ਕਿਸੇ ਦਾ ਰਾਮ, ਕਿਸੇ ਦਾ ਅੱਲਾ, ਕਿਸੇ ਦੇ ਬਾਬੇ, ਕਿਸੇ ਦਾ ਪਾਈ। ਤੂੰ ਹੀ ਰੰਗਿਆ, ਤੂੰ ਹੀ ਢੰਗਿਆ, ਤੂੰ ਹੀ ਸ਼ਾਹ ਤੇ ਤੂੰ ਹੀ ਮਲੰਗਿਆ, ਤੂੰ ਹੀ ਸੂਰਜ, ਤੂੰ ਹੀ ਚੰਦਿਆ, ਤੂੰ ਹੀ ਸਭ ਤੇ ਵੰਡ ਸੰਗਿਆ। ਰੋਜ਼ੀ ਰੋਟੀ ਦੀ ਵੀ ਤੇਰਾ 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 ਮੇਰਾ ਮੇਰਾ ਤੇਰਾ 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 ਸੋਇਆ ਤੇਰਾ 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 ਤੇਰਾ।
ਮਾਤਾ ਗੁਜਰ ਕੌਰ ਜੀ, ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਵਾਹਿਗੁਰੂ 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 ਧੰਨ ਵਾਹਿਗੁਰੂ। ਬਾਹੋ ਗੋਬਿੰਦ ਸਿੰਘ ਜੀ, ਬਾਹੋ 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 ਬਾਹੋ ਗੋਬਿੰਦ ਸਿੰਘ ਜੀ, ਗੋਬਿੰਦ ਸਿੰਘ ਜੀ, ਬਾਹੋ ਬਾਹੋ ਗੋਬਿੰਦ ਸਿੰਘ ਜੀ, ਬਾਹੋ ਬਾਹੋ। ਮੇਲਾ।
ਸੰਗਤ ਮਿਲਾ, ਸਤ ਸੰਗਤ ਮਿਲਾ, ਗੁਰੂ ਚਲਾਇਆ। ਸੱਚੇ ਸਤਿਗੁਰ ਜਾਇਆ, ਸੱਚੇ ਸਤਿਗੁਰ ਜਾਇਆ।
ਉੱਚੇ ਜਾਓ ਜੇ ਵੈਰੀਆਂ ਦੀ ਭੇਟ ਹੋਵੋ। ਮੇਰੇ ਲਾਲ ਦੇ ਲਾਲ ਝੂਲਿਓ, ਜਾਗੋ ਮੇਰੇ ਲਾਲ ਦੇ ਲਾਲ ਝੂਲਿਓ। ਓ ਜਿਹੜੇ ਪਿੱਛੇ ਸੱਚ ਦੇ ਕਸ਼ਟ ਸਹਿਣਗੇ, ਜਿਹੜੇ ਪਿੱਛੇ ਸੱਚ ਦੇ ਤੇ ਉਹਨਾਂ ਦੇ ਨਿਸ਼ਾਨ ਰਹਿਣਗੇ, ਦੁਨੀਆ ਤੇ ਉਹਨਾਂ ਦੇ ਨਿਸ਼ਾਨ ਰਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਲੋਹ ਲੰਗਰ ਸਥਾਨ ਵੈਰੋਵਾਰ ਰੋਡ ਸੂਏ ਉੱਪਰ ਇਹ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਨੂੰ ਸਮਰਪਿਤ ਇਹ ਵਿਸ਼ਾਲ ਨਗਰ ਕੀਰਤਨ, ਜੋ ਨੌਵਾਂ ਨਗਰ ਕੀਰਤਨ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਕੱਢਿਆ ਜਾਂਦਾ ਹੈ। ਇਸ ਦਾ ਇਹੋ ਹੀ ਮਕਸਦ ਹੈ ਕਿ ਸਭ ਸਿੱਖ ਕੌਮ ਨੂੰ ਸਿੱਖ ਇਤਿਹਾਸ ਬਾਰੇ ਪਤਾ ਚੱਲ ਸਕੇ ਅਤੇ ਬੱਚਿਆਂ ਨੂੰ ਇਸ ਬਾਰੇ ਪਤਾ ਚੱਲ ਸਕੇ ਵੀ ਇਹ ਆਪਾਂ ਜੋ ਨਗਰ ਕੀਰਤਨ ਹੈ, ਸੱਚੇ ਪਾਤਸ਼ਾਹ ਦੀ ਸ਼ਹੀਦੀਆਂ ਕਿਸ ਤਰ੍ਹਾਂ ਹੋਈਆਂ, ਇਹ ਸ਼ਹੀਦੀ ਨੂੰ ਸਮਰਪਿਤ ਹੈ। ਆਪ ਸਭ ਸੰਗਤਾਂ ਦਾ ਸਹਿਯੋਗ ਹੈ ਜੋ ਵੱਧ ਚੜ੍ਹ ਕੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਜੇ ਅਤੇ ਜੀਵਨ ਸਫਲਾ ਕਰਦੇ ਜੇ। ਆਪ ਸਭ ਪੱਤਰਕਾਰਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਆਪ ਇਹ ਸਾਰਾ ਪ੍ਰੋਗਰਾਮ ਲਿਖ ਕੇ ਲਾਈਵ ਟੈਲੀਕਾਸਟ ਕਰਦੇ ਜੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਚੰਦੀ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਗੁਰੂ ਕੇ ਲੰਗਰਾਂ ਦੀ ਵੀ ਸੇਵਾ ਕਰਦੇ ਹਨ ਅਤੇ ਹੋਰ ਵੀ ਕੋਈ ਸੇਵਾ ਇਹਨਾਂ ਨੂੰ ਕਹੀਏ, ਵੱਧ ਚੜ੍ਹ ਕੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸਤਿਗੁਰੂ ਮਿਹਰ ਬਖਸ਼ਿਸ਼ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੰਡਿਆਲਾ ਗੁਰੂ ਦੀਆਂ ਸੰਗਤਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਬਹੁਤ ਫਖਰ ਤੇ ਮਾਣ ਕਰਦੀਆਂ, ਜਿਨ੍ਹਾਂ ਨੇ ਆਪਣੀ ਅਦੁੱਤੀ ਸ਼ਹਾਦਤ ਦੇ ਕੇ ਕੌਮ ਦਾ, ਪੰਥ ਦਾ, ਗੁਰੂ ਦੇ ਫਲਸਫੇ ਨੂੰ ਅੱਗੇ ਵਧਾਇਆ। ਮਹਾਰਾਜ ਦੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦੇ ਕੇ ਸਿੱਖ ਧਰਮ ਦੀਆਂ ਨੀਹਾਂ ਪੱਕੀਆਂ ਕੀਤੀਆਂ ਤੇ ਸੂਬੇ ਨੂੰ ਜਵਾਬ ਦਿੱਤਾ ਕਿ ਸੂਬਿਆ, ਜਿੰਨੀਆਂ ਇੱਲਾਂ ਮਾਸ ਖਾ ਕੇ ਉੱਚੀਆਂ ਜਾਣਗੀਆਂ, ਏਡੇ ਏਡੇ ਉੱਚੇ ਨਿਸ਼ਾਨ ਸਾਹਿਬ ਇੱਥੇ ਝੂਲਣਗੇ। ਸੋ ਕੌਮ ਉਹਨਾਂ ਦੇ ਬੜਾ ਫਖਰ ਤੇ ਮਾਣ ਕਰਦੀ ਹੈ। ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਦਾ ਤਹਿ ਦਿਲ ਤੋਂ ਜੰਡਿਆਲਾ ਗੁਰੂ ਦੀ ਸੰਗਤ, ਭਾਈ ਬਲਵਿੰਦਰ ਸਿੰਘ ਹੋਣੀ ਜਿਨ੍ਹਾਂ ਨੇ ਉਪਰਾਲਾ ਕੀਤਾ ਨਗਰ ਕੀਰਤਨ ਕੱਢਣ ਦਾ, ਸਤਿਗੁਰੂ ਜੀ ਦਾ ਧੰਨਵਾਦ ਸ਼ੁਕਰ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।